ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌਂ ਇੱਕ ਸੱਤ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਦਾ ਨੰਬਰ ਆਪਣਾ ਸਕਰੀਨ ਤੇ ਚੱਲੀ ਜਾਂਦਾ, ਆਪਣੇ ਘਰ ਦੀ ਵੀਡੀਓ ਹੈ ਜੀ। ਗੱਲਬਾਤ ਕਰਾਵਾਂਗੇ ਅੱਗੇ ਤਰ੍ਹਾਂ ਬੱਚੇ ਨਾਲ। ਆਈ ਤੁਹਾਡੇ ਵਾਸਤੇ ਤੋਹਫਾ ਲੈ ਕੇ ਆਂਦਾਗਾ, ਖੀਰੀ ਕੱਟੀ ਆ, ਚਾਰ ਮਹੀਨਿਆਂ ਤੋਂ ਚਾਰ ਦਿਨ ਘੱਟ, ਚੈੱਕ ਪਾਸ ਆ ਜੀ, ਠੀਕ ਆ। ਤੇ ਬੱਚਾ ਮੋਹਰਾ ਨਸਲ ਦਾ ਪੂਰਾ ਪਿਆਰਾ, ਤੇ ਰੇਟ ਜਾਇਜ਼ ਹੋਊ ਇਹਦਾ ਜਮਾ। ਚਾਰ ਹੀ ਥਣ ਆ, ਝੋਲੀ ਝਾਲੀ ਪੱਟਣ ਲੱਗੀ ਵੀ। ਗੱਲਬਾਤ ਬੱਚੇ ਨਾਲ ਕਰਾਵਾਂਗੇ ਅੱਗੇ ਦੀ ਤਰ੍ਹਾਂ। ਕੱਦ ਕਾਠ ਵਧੀਆ। ਆ ਜਾਓ ਪੁੱਤ। ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਤੇ ਪੁੱਤ ਪਹਿਲਾਂ ਤਾਂ ਨੰਬਰ ਬੋਲੋ ਆਪਣਾ।
ਨੰਬਰ ਅਠਾਨਵੇਂ ਸੱਤ ਸੌ ਇਕਿਆਸੀ ਤੇਈ ਨੌਂ ਸੌ ਸਤਾਰਾਂ।
ਪਿੰਡ ਜੀ?
ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਇਹਨੂੰ ਰਾਮਪੁਰਾ ਫੂਲ ਪੈਂਦੀ ਹੈ, ਨੇੜੇ ਤੇੜੇ ਦੇ ਪਿੰਡ ਭਾਈ ਰੂਪਾ, ਜੱਗੀਆਂ ਤੇ ਸਲਾਮਪੁਰਾ।
ਓਕੇ, ਤੇ ਪਿੰਡ ਆਪਣਾ ਦੁੱਲੇ ਵਾਲਾ ਹਨਾ?
ਹਾਂਜੀ।
ਤੇ ਪੁੱਤ Dhillon dairy Farm Bathinda ਦੇਖਣ ਆਇਆਂ ਨੂੰ ਕੀ ਸੁਨੇਹਾ ਗਾ?
ਵੀ ਅਹ ਪਹਿਲਾਂ ਤਾਂ ਸਾਰਿਆਂ ਨੂੰ ਪਹਿਲਾਂ Dhillon dairy Farm Bathinda ਦੇਖਣ ਵਾਲਿਆਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਸਾਡੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਸਾਡੀ ਵੀਡੀਓ ਲਾਈਕ ਕਰਕੇ ਵਧੀਆ ਵਧੀਆ ਕਮੈਂਟ ਕਰਿਆ ਕਰੋ।
ਓਕੇ, ਤੇ ਅੱਜ ਪੁੱਤ ਫਿਰ ਇੱਕ ਕੱਟੀ ਦਿਖਾਉਣੀ ਆ।
ਹਾਂਜੀ ਵੀਰ, ਆਪਾਂ ਅੱਜ ਇੱਕ ਬਹੁਤ ਚੰਗੀ ਕੱਟੀ ਲੈ ਕੇ ਆਏ ਮੋਹਰਾ ਨਸਲ ਦੀ।
ਕੱਟੀ ਮਾੜਾ ਤਾਂ ਆਪਾਂ ਪਸ਼ੂ ਲੈਂਦੇ ਨਹੀਂ ਹਨਾ ਘਰੇ।
ਹਾਂਜੀ, ਕਦੇ ਨਹੀਂ।
ਤੇ ਪੁੱਤ ਜਿਹੜੀ ਕੱਟੀ ਹੈਗੀ ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਵੀ ਚਾਰ ਮਹੀਨੇ ਤੋਂ ਚਾਰ ਦਿਨ ਘੱਟ ਆ।
ਠੀਕ ਆ, ਇਹ ਗਿਆਰ੍ਹਵੇਂ ਮਹੀਨੇ ਤੇਈ ਤਰੀਕ ਨੂੰ ਟੀਕਾ ਭਰਾਇਆ ਵਾ ਹਨਾ ਇਹਦੇ?
ਹਾਂਜੀ।
ਚਾਰ ਮਹੀਨਿਆਂ ਤੋਂ ਚਾਰ ਦਿਨ ਘੱਟ, ਚੈੱਕ ਪਾਸ, ਮੂੰਹੋਂ ਖੀਰੀ ਰਹੀ ਨਾਲ, ਸਿੰਗ ਸੁੰਗ ਇੱਕ ਨੰਬਰ ਜੀ। ਕਰਾਵਾਂ ਤੁਹਾਨੂੰ ਚੈੱਕ ਨੇੜ ਤੋਂ। ਤੇ ਜੇ ਆਪਾਂ ਗੱਲ ਕਰ ਲਈਏ ਨਾ, ਕੱਟੀ ਦੀ ਕੁਆਲਿਟੀ ਮੂੰਹੋਂ ਬੋਲਦੀ ਹੈ ਜੀ। ਤੇ ਖੋਲੋ ਪੁੱਤ, ਤੋਰਾ ਤਾਰਾ ਕਰਾਈ ਕੇ ਚੈੱਕ। ਸਿੰਗ ਜਮਾ ਬਰੀਕ, ਬੱਚਾ ਹੈਗਾ ਹਜੇ, ਤੇ ਸਮਾਈ ਪੂਰੀ ਕਰਨੀ ਪੈਣੀ ਹੈ ਇਹਦੀ, ਠੀਕ ਹੈ ਜੀ। ਤੇ ਛੇ ਮਹੀਨੇ ਦੇ ਪੈਂਡਿੰਗ ਹੈਗੇ, ਸਿਰਫ ਛੇ ਮਹੀਨੇ ਤੇ ਚਾਰ ਦਿਨ। ਆ ਲੈ ਚਲੋ, ਝੋਲੀ ਝੋਲੀ ਕਰਾਵਾਂਗੇ ਚੈੱਕ। ਆ ਦੇਖੋ ਜੀ, ਸਾਈਜ਼ ਵਧੀਆ, ਝੋਲੀ ਕਰੋ ਨੇੜ ਤੋਂ ਚੈੱਕ, ਠੀਕ ਹੈ ਜੀ। ਝੋਲੀ ਤੁਹਾਨੂੰ ਦਿਖਾਤੀ, ਕਰੋ ਚੈੱਕ ਝੋਟੀ, ਪਿਓਰ ਜੈਡ ਬਲੈਕ ਆ ਜੀ। ਮੋੜ ਲਿਓ, ਮੋੜ ਲਿਓ ਪੁੱਤ, ਲਿਓ ਲਿਓ ਲਿਓ। ਤੇ ਬੱਚਾ ਬਹੁਤ ਪਿਆਰਾ, ਬਾਕੀ ਦਾ ਚੈੱਕ ਪਾਸ, ਠੀਕ ਆ ਜੀ। ਆਹ ਦੇਖੋ ਜੀ, ਤੋਰਾ ਤਾਰਾ ਕਰੋ ਚੈੱਕ, ਇੱਕ ਨੰਬਰ, ਠੀਕ ਆ ਜੀ। ਕੁਆਲਿਟੀ ਕਰੋ ਸਿੰਗਾਂ ਦੀ ਚੈੱਕ, ਇੱਕ ਨੰਬਰ। ਤੇ ਬਾਕੀ ਦੀ ਗੱਲ ਵੀਰੇ, ਚਾਰ ਮਹੀਨਿਆਂ ਦੀ ਚੈੱਕ ਪਾਸ ਆ ਗਈ, ਚਾਰ ਦਿਨ ਘੱਟ, ਤੁਸੀਂ ਆਪਦੀ ਆ ਕੇ ਕਰਾ ਲਿਓ। ਤੇ ਰੇਟ ਪੁੱਤ ਇਹਦਾ?
ਰੇਟ ਇਹਦਾ ਆਪਾਂ ਵਧੀਆ ਜਾਇਜ਼ ਮੁੱਲ ਕਰਾਂਗੇ, ਪਰ ਹੋਊਗਾ ਫੋਨ ਤੇ।
ਅੱਛਾ, ਮੁੱਲ ਫੋਨ ਤੇ। ਝੋਲੀ ਝਾਲੀ ਦਿਖਾ ਥੁੱਤ ਫੇਰ ਕੇ ਦਿਖਾਓ, ਸੀਲ ਸਾਊ ਫੁੱਲ ਆ। ਆਹ ਦੇਖੋ ਜੀ, ਸੀਲ ਸਾਊ ਦਾ ਅੰਤ ਹੀ ਕੋਈ ਨਹੀਂ।
ਸੀਲ ਤਾਂ ਵੀਰੇ ਪੂਰੀ ਆ।
ਲਓ ਜੀ, ਠੀਕ ਆ। ਤੇ ਕੁਆਲਿਟੀ ਪੂਰੀ ਫੁੱਲ, ਦੁਬਾਰਾ ਤੁਹਾਨੂੰ ਫੇਰ ਦਿਖਾ ਦਈਏ। ਤੇ ਆਹ ਦੇਖੋ, ਜਿਹੜਾ ਪਟਾ ਜਿਹਾ ਹੁੰਦਾ ਉਹ ਬਣਦਾ ਹੁੰਦਾ, ਆਹ ਦੇਖੋ ਜੀ। ਓਕੇ ਜੀ, ਆਹ ਦੇਖੋ ਥਣ ਤੁਹਾਨੂੰ ਦਿਖਾਈ ਗਏ ਚਾਰੇ ਥਣ ਪੂਰੇ, ਝੋਲੀ ਲੱਗੀ ਵੀ ਵੱਟਣ ਜੀ, ਤੇ ਮੂੰਹੋਂ ਖੀਰੀ ਦੀ ਗਾਰੰਟੀ। ਪਿੰਡ ਆਪਣਾ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ ਆ, ਚੈੱਕ ਪਾਸ। ਤੇ ਬਾਕੀ ਦਾ ਨੰਬਰ ਸਾਡਾ ਅਠਾਨਵੇਂ ਸੱਤ ਇਕਿਆਸੀ ਤੇਈ ਨੌਂ ਇੱਕ ਸੱਤ, ਪਿੰਡ ਦੁੱਲੇ ਵਾਲਾ। ਤੇ ਧੰਨਵਾਦ ਜੀ।